ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਹਾਣੀ ਮੈਂ ਕੱਚ ਦੀ ਚਿੜੀ ਭਾਗ 3, ਕਹਾਣੀਕਾਰ ਗੁਰਪ੍ਰੀਤ ਕੌਰ। ਮੇਰਾ ਧਿਆਨ ਤਾਂ ਕਿਸੇ ਹੋਰ ਪਾਸੇ ਹੀ ਲੱਗਿਆ ਹੋਇਆ ਸੀ। ਮੈਂ ਹੂੰ ਆਖ ਕੇ ਸਿਰ ਹਿਲਾ ਦਿੱਤਾ ਤੇ ਉਸੇ ਵੇਲੇ ਭੈਣ ਜੀ ਨੇ ਰੋਟੀ ਦੀ ਬੁਰਕੀ ਤੋੜ ਕੇ ਮੇਰੇ ਵੱਲ ਵਧਾਉਂਦੇ ਹੋਏ ਕਿਹਾ, "ਲੈ ਨੀ ਭਰਜਾਈਏ, ਮੂੰਹ ਮਿੱਠਾ ਕਰ ਲੈ, ਸਵੇਰ ਦੀਆਂ ਗੱਲਾਂ ਦਾ ਕਸੈਲਾਪਣ ਖਤਮ ਕਰ ਦੇ।" ਮੈਂ ਉਹ ਖਾਂਦੇ ਹੋਏ ਉਹਨਾਂ ਦੇ ਮੂੰਹ 'ਚ ਵੀ ਰੋਟੀ ਦੀ ਬੁਰਕੀ ਪਾ ਦਿੱਤੀ। ਮਾਸੀ ਤੇ ਭੈਣ ਜੀ ਖੁਸ਼ ਹੋ ਰਹੀਆਂ ਸੀ। ਮੇਰਾ ਮਨ ਕਰ ਰਿਹਾ ਸੀ ਕਿ ਬਾਹਰ ਪਿੰਡ ਦੀ ਤੀਵੀਂ ਵੱਲੋਂ ਕਹੀ ਸਾਰੀ ਗੱਲ ਪੁੱਛ ਲਵਾਂ, ਪਰ ਮੈਨੂੰ ਡਰ ਵੀ ਲੱਗ ਰਿਹਾ ਸੀ, ਇਸ ਲਈ ਮੈਂ ਚੁੱਪ ਕਰ ਗਈ। ਰਾਤ ਨੂੰ ਭੈਣ ਜੀ ਨੇ ਮੇਰੇ ਤੇ ਜਗਤਾਰ ਲਈ ਇੱਕੋ ਥਾਲੀ 'ਚ ਰੋਟੀ ਪਰੋਸ ਕੇ ਮੈਨੂੰ ਕਮਰੇ 'ਚ ਭੇਜ ਦਿੱਤਾ। ਉਹ ਪਹਿਲਾਂ ਹੀ ਕਮਰੇ 'ਚ ਮੌਜੂਦ ਸਨ। ਉਹ ਹਲਕੀਆਂ-ਫੁਲਕੀਆਂ ਹਾਸੇ ਦੀਆਂ ਗੱਲਾਂ ਕਰ ਰਹੇ ਸੀ ਤੇ ਮੈਂ ਬਸ ਹੂੰ ਹਾਂ ਕਰ ਰਹੀ ਸੀ। ਮੇਰਾ ਸਾਰਾ ਧਿਆਨ ਦਿਲ ਵਾਲੀ ਗੱਲ 'ਤੇ ਸੀ। ਉਸੇ ਬੇਧਿਆਨੀ 'ਚ ਰੋਟੀ ਖਾ ਲਈ। ਜਦੋਂ ਥਾਲੀ ਚੱਕ ਕੇ ਮੈਂ ਜਾਣ ਲੱਗੀ ਤਾਂ ਜਗਤਾਰ ਨੇ ਉਹ ਥਾਲੀ ਫੜ ਕੇ ਪਲੰਘ ਥੱਲੇ ਖਿਸਕਾ ਦਿੱਤੀ ਤੇ ਮੈਨੂੰ ਬਾਂਹ ਤੋਂ ਫੜ ਕੇ ਕੋਲ ਬਿਠਾ ਕੇ ਇੱਕੋ ਸਵਾਲ ਪੁੱਛਿਆ, "ਕੀ ਗੱਲ, ਭੈਣ ਦੀ ਗੱਲ ਦਾ ਬੁਰਾ ਲੱਗ ਗਿਆ? ਉਹ ਦਿਲ ਦੀ ਮਾੜੀ ਨਹੀਂ, ਬਸ ਬੋਲਣ ਲੱਗੀ ਅੱਗਾ ਪਿੱਛਾ ਨਹੀਂ ਦੇਖਦੀ।" ਮੈਂ ਨਹੀਂ ਆਖ ਕੇ ਰੋਣ ਲੱਗ ਗਈ। ਫਿਰ ਉਹਨਾਂ ਨੇ ਪੁੱਛਿਆ, "ਬੇਬੇ ਦੀ ਯਾਦ ਆਉਂਦੀ ਹੈ?" ਮੈਂ ਇਸ ਵਾਰ ਵੀ ਰੋਂਦੇ ਹੋਏ ਨਾਂਹ 'ਚ ਸਿਰ ਹਿਲਾ ਦਿੱਤਾ। ਮੈਨੂੰ ਖੁਦ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਲੋਕਾਂ ਦੀਆਂ ਗੱਲਾਂ 'ਤੇ ਧਿਆਨ ਦਿਆਂ ਜਾਂ ਇਸ ਇਨਸਾਨ 'ਤੇ ਭਰੋਸਾ ਕਰਾਂ ਜੋ ਮੇਰੇ ਸਾਹਮਣੇ ਹੈ। ਜੇ ਉਸ ਦੀ ਜ਼ਿੰਦਗੀ 'ਚ ਪਹਿਲਾਂ ਹੀ ਕੋਈ ਦੂਸਰੀ ਔਰਤ ਹੁੰਦੀ ਤਾਂ ਉਸ ਨੂੰ ਵਿਆਹ ਤੋਂ ਦੂਸਰੇ ਹੀ ਦਿਨ ਮੇਰੇ ਗੁੰਮਸੁੰਮ ਰਹਿਣ 'ਤੇ ਕੋਈ ਫਰਕ ਕਿਉਂ ਪੈਂਦਾ? ਜਿਸ ਆਦਮੀ ਦੀ ਜ਼ਿੰਦਗੀ 'ਚ ਕੋਈ ਦੂਸਰੀ ਔਰਤ ਹੁੰਦੀ ਹੈ, ਉਹ ਤਾਂ ਆਪਣੀ ਘਰਵਾਲੀ ਦੇ ਨੇੜੇ ਵੀ ਨਹੀਂ ਆਉਂਦਾ। ਮੇਰੇ ਨਾਲ ਤਾਂ ਇਹ ਸਾਰਾ ਕੁਝ ਪਹਿਲਾਂ ਹੀ ਬੀਤ ਚੁੱਕਿਆ ਹੈ। ਮੇਰੀਆਂ ਅੱਖਾਂ 'ਚੋਂ ਪਰਲ-ਪਰਲ ਵਹਿੰਦੇ ਹੰਝੂਆਂ ਨੂੰ ਦੇਖ ਕੇ ਉਹਨਾਂ ਨੇ ਮੇਰਾ ਹੱਥ ਆਪਣੇ ਹੱਥ 'ਚ ਲੈ ਕੇ ਚੁੰਮਿਆ ਤੇ ਫਿਰ ਮੇਰਾ ਚਿਹਰਾ ਆਪਣੇ ਹੱਥਾਂ 'ਚ ਲੈ ਕੇ ਪੁੱਛਿਆ, "ਮੈਨੂੰ ਦੱਸ ਕੀ ਗੱਲ ਹੈ? ਕਿਸੇ ਨੇ ਕੁਝ ਕਿਹਾ? ਜੋ ਵੀ ਹੈ ਮੈਨੂੰ ਦੱਸ।" ਮੈਂ ਲੈਂਦੀ ਹੋਈ ਉਹਨਾਂ ਦੇ ਗਲ ਲੱਗ ਗਈ ਤੇ ਅੱਖਾਂ ਉਹਨਾਂ ਦੇ ਕੁੜਤੇ ਨਾਲ ਸਾਫ਼ ਕਰਦੇ ਹੋਏ ਪੁੱਛਿਆ, "ਤੁਸੀਂ ਮੈਨੂੰ ਆਪਣੇ ਨਾਲ ਲੈ ਕੇ ਜਾਵੋਗੇ ਨਾ?" ਇਹ ਸਵਾਲ ਵੀ ਸੀ ਤੇ ਆਪਣੇ ਮਨ 'ਚ ਉੱਠੇ ਸ਼ੱਕ ਦੇ ਵਾਵਰੋਲੇ ਨੂੰ ਦੂਰ ਕਰਨ ਲਈ ਖੁਦ ਨੂੰ ਹੀ ਇਹਨਾਂ ਦੇ ਪਿਆਰ ਦੇ ਸਬੂਤ ਦੀ ਪੁਸ਼ਟੀ ਵੀ ਸੀ। ਉਹਨਾਂ ਨੇ ਮੈਨੂੰ ਬਾਹਾਂ 'ਚ ਹੋਰ ਕੱਸਦੇ ਹੋਏ ਕਿਹਾ, "ਇਹ ਖਿਆਲ ਕਿਵੇਂ ਆਇਆ ਤੇਰੇ ਮਨ 'ਚ ਕਿ ਮੈਂ ਲੈ ਕੇ ਨਹੀਂ ਜਾਊਂ? ਕਿਉਂ ਨਹੀਂ ਲੈ ਕੇ ਜਾਊਂ? ਤੂੰ ਮੇਰੀ ਬੈਟਰ ਹਾਫ ਹੈ।" ਉਹਨਾਂ ਦਾ ਅੰਗਰੇਜ਼ੀ ਦਾ ਸ਼ਬਦ ਮੈਨੂੰ ਸਮਝ ਨਾ ਆਇਆ। ਮੈਂ ਉਹਨਾਂ ਵੱਲ ਦੇਖਿਆ ਤੇ ਉਹਨਾਂ ਨੇ ਤੁਰੰਤ ਕਿਹਾ, "ਬੈਟਰ ਹਾਫ ਯਾਨੀ ਕਿ ਘਰਵਾਲੀ।" ਮੈਨੂੰ ਇਹ ਸ਼ਬਦ ਬੜਾ ਸੋਹਣਾ ਲੱਗਿਆ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਘਰ ਵਾਲੇ ਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਨੇ?
ਤਾਂ ਉਹਨਾਂ ਦੱਸਿਆ ਕਿ ਅਦਰ ਹਾਫ ਕਹਿੰਦੇ ਨੇ। ਮੈਨੂੰ ਕਹਿਣਾ ਨਹੀਂ ਸੀ ਆ ਰਿਹਾ। ਉਹਨਾਂ ਨੇ ਦੋਵੇਂ ਸ਼ਬਦ ਕਈ ਵਾਰ ਬੋਲ ਕੇ ਮੈਨੂੰ ਸਮਝਾਏ। ਅਖੀਰ ਮੈਂ ਕਹਿਣਾ ਸਿੱਖ ਗਈ ਸੀ। ਇੰਝ ਹੀ ਹੱਸਦੇ ਹੋਏ ਪਿਆਰ ਮੁਹੱਬਤ ਦੀ ਗੁਫ਼ਤਗੂ ਕਦੋਂ ਹਲਕੇ-ਹਲਕੇ ਹਾਸਿਆਂ ਤੋਂ ਕੋਸੇ-ਕੋਸੇ ਸਾਹਾਂ ਦੀ ਖੁਸ਼ਬੂ 'ਚ ਘੁਲ ਗਈ, ਪਤਾ ਹੀ ਨਾ ਲੱਗਿਆ। ਅਗਲੇ ਦਿਨ ਜਗਤਾਰ ਨੇ ਖੁਦ ਮੇਰੇ ਬਰੀ ਵਾਲੇ ਅਟੈਚੀ 'ਚੋਂ ਪੀਲੇ ਅਤੇ ਆਸਮਾਨੀ ਰੰਗ ਦੇ ਦੋ ਸੂਟ ਕੱਢ ਕੇ ਸਿਉਣੇ ਲਈ ਭੇਜ ਦਿੱਤੇ। ਬੰਦ ਚਾਕਾਂ ਵਾਲੀ ਕੁੜਤੀ ਤੇ ਤੰਗ ਪੌਂਚੇ ਵਾਲੀ ਸਲਵਾਰ ਬਣਾਉਣ ਲਈ ਆਖਿਆ ਸੀ। ਮੈਨੂੰ ਦਿਲ ਹੀ ਦਿਲ ਬਹੁਤ ਖੁਸ਼ੀ ਹੋ ਰਹੀ ਸੀ ਕਿ ਕਿੰਨਾ ਪਿਆਰ ਕਰਨ ਵਾਲਾ ਹਮਸਫ਼ਰ ਮਿਲਿਆ ਹੈ, ਜੋ ਮੇਰੀ ਚੁੱਪ ਨੂੰ ਵੀ ਸਮਝ ਜਾਂਦਾ ਹੈ। ਜਿਸ ਦਿਨ ਮੈਨੂੰ ਵੀਰ ਨੇ ਲੈਣ ਆਉਣਾ ਸੀ, ਉਸ ਤੋਂ ਪਹਿਲਾਂ ਵਾਲੀ ਰਾਤ ਜਗਤਾਰ ਦੀ ਨੀਂਦ ਜਿਵੇਂ ਉੱਡ ਹੀ ਗਈ। ਮੈਨੂੰ ਪੂਰੀ ਰਾਤ 'ਚ ਮਨਾਇਆ ਕਿ ਮੈਂ ਸਿਰਫ ਦੋ ਹੀ ਰਾਤਾਂ ਪੇਕੇ ਰਹਿ ਕੇ ਆਵਾਂ। ਉਸ ਤੋਂ ਮਗਰੋਂ ਅਸੀਂ ਜਾਣਾ ਵੀ ਸੀ। ਜਗਤਾਰ ਨੇ ਆਪਣੀ ਡਿਊਟੀ ਜੁਆਇਨ ਕਰਨੀ ਸੀ। ਕਹਿੰਦੇ ਸੀ ਜੇ ਜ਼ਿਆਦਾ ਦਿਨ ਰੁਕ ਗਿਆ ਤਾਂ ਵੱਡੇ ਸਾਹਿਬ ਦੀ ਤਾਰ ਆ ਜਾਣੀ ਹੈ, ਇਸ ਲਈ ਛੇਤੀ ਮੁੜਨਾ ਹੈ। ਮੈਂ ਦੋ ਰਾਤਾਂ ਬੇਬੇ ਕੋਲ ਰੁਕੀ ਤਾਂ ਮੇਰੀਆਂ ਤੇ ਬੇਬੇ ਦੀਆਂ ਸਾਰੀ ਰਾਤ ਗੱਲਾਂ ਨਾ ਮੁੱਕੀਆਂ। ਕਿੰਜ ਸਹੁਰਿਆਂ ਨੇ ਮੇਰਾ ਚਾਅ ਮਨਾਇਆ ਤੇ ਜਗਤਾਰ ਮੇਰਾ ਕਿੰਨਾ ਮੋਹ ਕਰਦੇ ਨੇ, ਸਭ ਕੁਝ ਬੇਬੇ ਨੂੰ ਦੱਸਿਆ। ਮੈਨੂੰ ਇੰਨੇ ਸਾਲ ਬਾਅਦ ਇੰਨਾ ਖੁਸ਼ ਦੇਖ ਕੇ ਬੇਬੇ ਖੁਸ਼ੀ ਨਾਲ ਫੁੱਲੀ ਨਹੀਂ ਸੀ ਸਮਾ ਰਹੀ। ਆਉਣ ਲੱਗਿਆ ਬੇਬੇ ਨੇ ਮੈਨੂੰ ਕਿਹਾ ਕਿ ਘਰ ਵਾਲੇ ਦਾ ਕਦੇ ਵੀ ਨਾਂ ਨਹੀਂ ਲਈਦਾ ਹੁੰਦਾ, ਉਮਰ ਘੱਟ ਜਾਂਦੀ ਹੈ। ਇਸ ਲਈ ਜਾਂ ਤਾਂ ਸਰਦਾਰ ਜੀ ਆਖ ਕੇ ਬੁਲਾਓ ਜਾਂ ਜਵਾਕ ਹੋਣ ਮਗਰੋਂ ਉਸਦਾ ਨਾਮ ਲੈ ਕੇ। ਨਿਆਣੇ ਵਾਲੀ ਗੱਲ 'ਤੇ ਮੈਨੂੰ ਸੰਗ ਆ ਗਈ। ਸਰਦਾਰ ਜੀ ਤਾਂ ਹਰ ਕੋਈ ਆਖਦਾ ਹੈ, ਇਸ ਲਈ ਮੈਂ ਉਹਨਾਂ ਦੇ ਦੱਸੇ ਅੰਗਰੇਜ਼ੀ ਵਾਲੇ ਸ਼ਬਦ ਨਾਲ ਉਹਨਾਂ ਨੂੰ ਬੁਲਾਉਣ ਦਾ ਸੋਚਿਆ। ਮੇਰੇ ਅਦਰ ਹਾਫ ਜੀ। ਮੈਂ ਕਈ ਵਾਰ ਕਹਿ ਕੇ ਦੇਖਿਆ ਤਾਂ ਮੈਨੂੰ ਆਪ ਨੂੰ ਹੀ ਬਹੁਤ ਪਿਆਰਾ ਜਿਹਾ ਲੱਗਿਆ। ਵਾਪਸੀ ਵੇਲੇ ਅਸੀਂ ਦੋਵੇਂ ਸਕੂਟਰ 'ਤੇ ਆ ਰਹੇ ਸੀ ਤੇ ਮੈਂ ਆਪਣਾ ਹੱਥ ਜਗਤਾਰ ਦੇ ਮੋਢੇ 'ਤੇ ਰੱਖਿਆ ਸੀ। ਇਹਨਾਂ ਨੇ ਮੇਰਾ ਹੱਥ ਫੜ ਕੇ ਆਪਣੀ ਵੱਖੀ ਦੇ ਉੱਪਰ ਦੀ ਘੁਮਾ ਕੇ ਗਲਵੱਕੜੀ ਪਵਾ ਲਈ। ਮੈਨੂੰ ਸੰਗ ਵੀ ਆ ਰਹੀ ਸੀ, ਪਰ ਫਿਰ ਵੀ ਮੈਂ ਉਂਝ ਹੀ ਬੈਠ ਗਈ। ਫਿਰ ਜਿਸ ਥਾਂ 'ਤੇ ਵਿਆਹ ਵਾਲੇ ਦਿਨ ਆਉਂਦੇ ਹੋਏ ਬਰਾਤ ਰੋਕ ਕੇ ਇਹਨਾਂ ਨੇ ਠੰਡੇ ਪੀਤੇ ਸਨ, ਉੱਥੇ ਹੀ ਸਕੂਟਰ ਰੋਕ ਕੇ ਇਹਨਾਂ ਨੇ ਇੱਕੋ ਬੋਤਲ ਠੰਡੇ ਦੀ ਲਈ ਤੇ ਅਸੀਂ ਉਸੇ ਵਿੱਚੋਂ ਦੋਵਾਂ ਨੇ ਠੰਡਾ ਪੀਤਾ। ਆਉਂਦੇ ਹੋਏ ਮੈਨੂੰ ਨਵੇਂ ਸਿਲਾਈ ਕਰਵਾਏ ਦੋਹਾਂ ਸੂਟਾਂ ਲਈ ਚੂੜੀਆਂ ਵੀ ਲੈ ਕੇ ਦਿੱਤੀਆਂ। ਉਹਨਾਂ ਨੇ ਮੈਨੂੰ ਦੱਸਿਆ, ਜਿੱਥੇ ਉਹ ਰਹਿੰਦੇ ਨੇ ਉੱਥੇ ਵਿਆਹੀਆਂ ਔਰਤਾਂ ਪੈਰਾਂ ਨੂੰ ਲਾਲ ਰੰਗ ਨਾਲ ਰੰਗਦੀਆਂ ਨੇ। ਉਹਨਾਂ ਨੇ ਮਨਿਆਰੀ ਦੀ ਦੁਕਾਨ 'ਤੇ ਪੁੱਛਿਆ ਵੀ, ਪਰ ਨਾਮ ਨਾ ਪਤਾ ਹੋਣ ਕਰਕੇ ਦੁਕਾਨਦਾਰ ਨੂੰ ਸਮਝ ਹੀ ਨਾ ਲੱਗਿਆ।
ਘਰ ਵਾਪਸ ਪਰਤ ਕੇ ਰਾਤ ਦੀ ਰੋਟੀ ਮੈਂ ਹੀ ਬਣਾਈ ਤੇ ਜਗਤਾਰ ਵੀ ਮੇਰੇ ਕੋਲ ਹੀ ਬੈਠੇ ਰਹੇ। ਮੈਨੂੰ ਰੋਟੀਆਂ ਬਣਾਉਂਦੀ ਨੂੰ ਵੇਖਦੇ ਰਹੇ। ਚੁੱਲ੍ਹੇ 'ਚ ਰੋਟੀਆਂ ਰਾੜ੍ਹਦੀ ਨੂੰ ਵੇਖਦੇ ਕਹਿੰਦੇ, "ਤੁਸੀਂ ਔਰਤਾਂ ਇੰਨੀ ਸਾਫ਼ ਸੁਥਰੀ ਰੋਟੀ ਕਿਵੇਂ ਬਣਾ ਲੈਂਦੀਆਂ ਹੋ? ਲੱਗਦਾ ਹੀ ਨਹੀਂ ਵੀ ਇਹ ਚੁੱਲ੍ਹੇ 'ਚ ਰਾੜ੍ਹੀ ਏ, ਜਮਾਂ ਸਵਾਹ ਨਹੀਂ ਲੱਗੀ ਹੋਈ। ਤੈਨੂੰ ਪਤਾ ਹੈ, ਛੋਟਾ ਹੁੰਦਾ ਮੈਂ ਆਪਣੀ ਬੇਬੇ ਕੋਲ ਐਕਣ ਹੀ ਬੈਠਾ ਉਹਨੂੰ ਦੇਖਦਾ ਰਹਿੰਦਾ ਹੁੰਦਾ ਸੀ। ਉਹ ਵੀ ਚੁੱਲ੍ਹੇ 'ਤੇ ਤੇਰੇ ਵਾਂਗ ਹੀ ਰੋਟੀ ਬਣਾਉਂਦੀ ਹੁੰਦੀ ਸੀ।" ਉਸ ਦੀਆਂ ਪਿਆਰੀਆਂ-ਪਿਆਰੀਆਂ ਗੱਲਾਂ ਹਰ ਵਾਰ ਪਹਿਲਾਂ ਨਾਲੋਂ ਵੀ ਜ਼ਿਆਦਾ ਮੇਰਾ ਮਨ ਮੋਹ ਲੈਂਦੀਆਂ। ਅਗਲੇ ਦਿਨ ਅਸੀਂ ਰਵਾਨਾ ਹੋਣ ਲਈ ਸਮਾਨ ਬੰਨ੍ਹਣ ਲੱਗ ਪਏ। ਜਾਣ 'ਚ ਸਿਰਫ਼ 2 ਦਿਨ ਰਹਿ ਗਏ ਸੀ। ਯੂਪੀ ਦੇ ਸ਼ਹਿਰ ਬਰੇਲੀ 'ਚ ਇਹਨਾਂ ਦੀ ਪੋਸਟਿੰਗ ਸੀ। ਮੈਨੂੰ ਤਾਂ ਕੁਝ ਵੀ ਪਤਾ ਨਹੀਂ ਸੀ ਕਿ ਉਹ ਕਿਵੇਂ ਦਾ ਸ਼ਹਿਰ ਹੈ ਤੇ ਕਿਵੇਂ ਦਾ ਨਹੀਂ। ਮੇਰੇ ਲਈ ਤਾਂ ਅੱਜ-ਕੱਲ੍ਹ ਦੇ ਅਮਰੀਕਾ, ਕੈਨੇਡਾ ਵਾਂਗ ਪਰਦੇਸ ਹੀ ਸੀ। ਇਸ ਲਈ ਮੈਂ ਘਰੇਲੂ ਜ਼ਰੂਰਤ ਦਾ ਹਰ ਸਮਾਨ ਬੰਨ੍ਹ ਲਿਆ ਕਿ ਕਿਤੇ ਕੁਝ ਰਹਿ ਨਾ ਜਾਵੇ। ਰਵਾਨਾ ਹੋਣ ਵਾਲੇ ਦਿਨ ਬੇਬੇ ਤੇ ਦੋਵੇਂ ਵੀਰ ਜੀ ਵੀ ਆਏ ਸਨ। ਵੱਡਾ ਵੀਰ ਡਰਾਈਵਰੀ ਕਰਦਾ ਰਿਹਾ ਸੀ, ਇਸ ਲਈ ਉਸਨੇ ਜਗਤਾਰ ਤੋਂ ਸਭ ਕੁਝ ਪੁੱਛ ਲਿਆ ਤੇ ਆਖ ਦਿੱਤਾ ਕਿ ਮੈਂ ਛੇਤੀ ਹੀ ਗੇੜਾ ਮਾਰਾਂਗਾ। ਅੱਖਾਂ 'ਚ ਬਹੁਤ ਸਾਰੇ ਸੁਪਨੇ ਲੈ ਕੇ ਅਸੀਂ ਸ਼ਾਮ ਨੂੰ ਚੰਡੀਗੜ੍ਹ ਤੋਂ ਬਰੇਲੀ ਲਈ ਟ੍ਰੇਨ 'ਚ ਬੈਠ ਗਏ। ਸੌਂਦੇ ਜਾਗਦੇ ਕਦੋਂ ਸਫ਼ਰ ਲੰਘ ਗਿਆ, ਪਤਾ ਵੀ ਨਾ ਲੱਗਿਆ। ਜਦੋਂ ਅਸੀਂ ਸਵੇਰੇ 7 ਵਜੇ ਬਰੇਲੀ ਸਟੇਸ਼ਨ ਪਹੁੰਚੇ ਤਾਂ ਮੈਨੂੰ ਇੰਜ ਹੀ ਮਹਿਸੂਸ ਹੋਇਆ ਜਿਵੇਂ ਕਿਸੇ ਨੂੰ ਪਰਦੇਸ ਜਾ ਕੇ ਹੁੰਦਾ ਹੈ। ਸਭ ਕੁਝ ਓਪਰਾ ਜਿਹਾ, ਸ਼ਹਿਰ ਵੀ, ਲੋਕ ਵੀ, ਮਾਹੌਲ ਵੀ। ਪੰਜਾਬ 'ਚ ਰਹਿੰਦੇ ਹੋਏ ਮੈਂ ਤਾਂ ਕਦੇ ਕੋਈ ਸ਼ਹਿਰ ਵੀ ਨਹੀਂ ਵੇਖਿਆ। ਪਿੰਡ ਦੀ ਫਿਰਨੀ ਤੋਂ ਅੱਗੇ ਕਦੇ ਗਈ ਨਹੀਂ ਸੀ। ਇਹ ਤਾਂ ਬਿਲਕੁਲ ਹੀ ਵੱਖਰਾ ਜਿਹਾ ਸ਼ਹਿਰ ਸੀ। ਨਾ ਮੈਨੂੰ ਕਿਸੇ ਦੀ ਬੋਲੀ ਸਮਝ ਆਵੇ, ਕੋਈ ਬੀੜੀਆਂ ਪੀ ਰਿਹਾ ਹੈ, ਕੋਈ ਪਾਨ ਖਾ ਕੇ ਥੁੱਕ ਰਿਹਾ ਹੈ। ਜਗਤਾਰ ਨੇ ਇੱਕ ਕੁਲੀ ਕਰ ਲਿਆ ਤੇ ਅਸੀਂ ਉਹਦੇ ਮਗਰ-ਮਗਰ ਸਟੇਸ਼ਨ ਤੋਂ ਬਾਹਰ ਆ ਗਏ। ਅੱਗੇ ਇਹਨਾਂ ਨੇ ਮੈਨੂੰ ਆਪਣੇ ਨਾਲ ਇੱਕ ਟਾਂਗੇ 'ਤੇ ਬਿਠਾ ਲਿਆ। ਉਸ ਟਾਂਗੇ 'ਤੇ ਬੈਠੇ ਸਾਰੇ ਲੋਕ ਮੈਨੂੰ ਓਪਰੇ ਲੱਗ ਰਹੇ ਸੀ, ਜਿਵੇਂ ਕਿਸੇ ਹੋਰ ਹੀ ਦੇਸ਼ 'ਚ ਪਹੁੰਚ ਗਈ ਹੋਵਾਂ। ਟਾਂਗੇ ਨੇ ਅੱਗੇ ਚੱਲ ਕੇ ਇੱਕ ਚੁਰਾਹੇ 'ਤੇ ਸਾਨੂੰ ਉਤਾਰ ਦਿੱਤਾ। ਉੱਥੋਂ ਰਿਕਸ਼ਾ ਕਰਕੇ ਅਸੀਂ ਸੁੰਨੀਆਂ ਗਲੀਆਂ ਲੰਘਦੇ ਹੋਏ ਇੱਕ ਅਜਿਹੇ ਮੁਹੱਲੇ 'ਚ ਪਹੁੰਚ ਗਏ ਜਿੱਥੇ ਆਲੀਸ਼ਾਨ ਹਵੇਲੀਆਂ ਜਿਹੇ ਘਰ ਸੀ। ਸਾਰਾ ਆਲਾ-ਦੁਆਲਾ ਵੀ ਸਾਫ਼-ਸੁਥਰਾ ਸੀ। ਸਾਡਾ ਰਿਕਸ਼ਾ ਇੱਕ ਦੋ ਮੰਜ਼ਿਲੇ ਘਰ ਦੇ ਬਾਹਰ ਰੁਕਿਆ। ਉਸ ਨੂੰ ਦੇਖ ਕੇ ਮੇਰੀਆਂ ਅੱਖਾਂ ਅੱਡੀਆਂ ਰਹਿ ਗਈਆਂ। ਮੈਂ ਜਗਤਾਰ ਨੂੰ ਹੈਰਾਨ ਹੁੰਦੇ ਹੋਏ ਪੁੱਛਿਆ, "ਤੁਸੀਂ ਇੱਥੇ ਰਹਿੰਦੇ ਹੋ?" ਉਹਨਾਂ ਨੇ ਹੱਸ ਕੇ ਹਾਂ ਆਖ ਦਿੱਤਾ। ਅੱਗੋਂ ਚੌਕੀਦਾਰ ਨੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਇਹ ਸਮਾਨ ਚੁੱਕ ਕੇ ਅੰਦਰ ਲੈ ਗਏ। ਪਿੱਛੇ-ਪਿੱਛੇ ਮੈਂ ਵੀ ਤੁਰ ਪਈ। ਦਰਵਾਜ਼ੇ ਦੇ ਖੱਬੇ ਪਾਸੇ ਇੱਕ ਛੋਟਾ ਵੱਡੇ ਮਕਾਨ ਤੋਂ ਪਹਿਲਾਂ ਇੱਕ ਨਿੱਕਾ ਜਿਹਾ ਮਕਾਨ ਬਣਿਆ ਹੋਇਆ ਸੀ। ਅਸੀਂ ਉੱਪਰ ਹੀ ਚਲੇ ਗਏ। ਜਗਤਾਰ ਨੇ ਤਾਲਾ ਖੋਲ੍ਹਿਆ ਤੇ ਅਸੀਂ ਅੰਦਰ ਚਲੇ ਗਏ।
ਅੰਦਰ ਦੋ ਕਮਰਿਆਂ ਦਾ ਪੂਰਾ ਮਕਾਨ ਸੀ। ਰਸੋਈ, ਬਾਥਰੂਮ ਤੇ ਪਿਛਲੇ ਪਾਸੇ ਬਾਲਕੋਨੀ ਜਿਹੀ ਸੀ। ਇੱਕ ਕਮਰੇ 'ਚ ਬੈੱਡ ਲੱਗਿਆ ਸੀ ਤੇ ਇੱਕ 'ਚ ਪੀੜ੍ਹਾ ਸੈੱਟ ਸੀ ਤੇ ਉੱਥੇ ਹੀ ਨਿੱਕਾ ਜਿਹਾ ਟੀਵੀ ਪਿਆ ਸੀ। ਸਾਰੇ ਘਰ 'ਚ ਧੂੜ ਹੀ ਧੂੜ ਚੜ੍ਹੀ ਪਈ ਸੀ। ਹਾਲਾਂਕਿ ਸਫ਼ਰ ਕਰਕੇ ਸਰੀਰ ਪੂਰੀ ਤਰ੍ਹਾਂ ਥੱਕਿਆ ਪਿਆ ਸੀ, ਪਰ ਧੂੜ ਮਿੱਟੀ ਨਾਲ ਭਰਿਆ ਘਰ ਮੈਨੂੰ ਘਰ ਨਹੀਂ ਸੀ ਲੱਗ ਰਿਹਾ। ਮੈਂ ਜਗਤਾਰ ਨੂੰ ਆਖ ਦਿੱਤਾ ਕਿ ਸਮਾਨ ਖੋਲ੍ਹਣ ਤੋਂ ਪਹਿਲਾਂ ਮੈਂ ਘਰ ਸਾਫ਼ ਕਰਨਾ ਹੈ ਤੇ ਉਹਨਾਂ ਨੇ ਵੀ ਘਰ ਸਾਫ਼ ਕਰਨ 'ਚ ਮੇਰੀ ਪੂਰੀ ਮਦਦ ਕੀਤੀ। ਕਈ ਵਾਰ ਉਹ ਸ਼ਰਾਰਤਾਂ ਕਰਨ ਲੱਗ ਪੈਂਦੇ, ਇੱਕ ਪਾਸੇ ਖਲੋ ਕੇ ਮੈਨੂੰ ਧੱਕਣ ਲੱਗ ਜਾਂਦੇ। ਇੰਝ ਹੀ ਕਮਰੇ ਧੋਂਦੀ ਦੇ ਮੇਰੇ ਕੱਪੜੇ ਗਿੱਲੇ ਹੋ ਗਏ ਤੇ ਜਗਤਾਰ ਮੈਨੂੰ ਸਾਹਮਣੇ ਤੋਂ ਵੇਖ ਰਹੇ ਸੀ। ਉਹ ਮੇਰੇ ਕੋਲ ਆਏ ਤੇ ਮੇਰੇ 'ਤੇ ਪਾਣੀ ਦੇ ਛਿੱਟੇ ਪਾਉਣ ਲੱਗ ਗਏ। ਜਵਾਬ 'ਚ ਮੈਂ ਵੀ ਉਸ 'ਤੇ ਪਾਣੀ ਪਾ ਦਿੱਤਾ। ਉਸਨੇ ਸ਼ਰਾਰਤ ਨਾਲ ਮੇਰੇ ਕੋਲ ਆ ਕੇ ਮੇਰੇ ਲੱਕ ਦੁਆਲੇ ਬਾਹਾਂ ਨੂੰ ਕੱਸਦੇ ਹੋਏ ਕਿਹਾ, "ਕੱਪੜੇ ਤਾਂ ਹੁਣ ਗਿੱਲੇ ਹੋ ਗਏ, ਇਹ ਤਾਂ ਲਾਹੁਣੇ ਪੈਣੇ।" ਮੇਰਾ ਸ਼ਰਮ ਨਾਲ ਮੂੰਹ ਲਾਲ ਹੋ ਗਿਆ ਤੇ ਮੈਂ ਅੱਖਾਂ ਝੁਕਾ ਕੇ ਉਸ ਨੂੰ ਹੌਲੀ ਜਿਹੀ ਖੁਦ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਮੈਨੂੰ ਹੋਰ ਘੁੱਟ ਲਿਆ ਤੇ ਮੇਰੇ ਸਰੀਰ 'ਚ ਜਿਵੇਂ ਤਾਕਤ ਹੀ ਨਾ ਰਹੀ ਉਸ ਨੂੰ ਦੂਰ ਕਰਨ ਦੀ, ਤੇ ਸਾਰਾ ਕੰਮਕਾਜ ਛੱਡ ਕੇ ਮੈਂ ਖੁਦ ਨੂੰ ਉਸਦੇ ਹਵਾਲੇ ਕਰ ਦਿੱਤਾ। ਉਸਦੇ ਗਰਮ ਸਾਹਾਂ ਦੀ ਸੁਗੰਧ ਮੇਰੇ ਸਰੀਰ ਨੂੰ ਨਸ਼ਿਆ ਰਹੀ ਸੀ। ਮੈਂ ਨੀਮ ਬੇਹੋਸ਼ੀ ਵਿੱਚ ਜਾ ਰਹੀ ਸਾਂ। ਮੇਰੀ ਪਿੱਠ ਨੂੰ ਸਹਿਲਾਉਂਦੇ ਹੋਏ ਉਹਦੇ ਹੱਥਾਂ ਨੇ ਕਦੋਂ ਸਾਡੇ ਵਿਚਕਾਰ ਹਰ ਪਰਦੇ ਨੂੰ ਹਟਾ ਦਿੱਤਾ, ਮੈਨੂੰ ਅਹਿਸਾਸ ਵੀ ਨਾ ਹੋਇਆ। ਦਿਨ ਦਾ ਵੇਲਾ ਤੇ ਸਾਡੇ ਦੋਵਾਂ ਤੋਂ ਬਗੈਰ ਆਸ-ਪਾਸ ਕੋਈ ਵੀ ਨਹੀਂ ਸੀ। ਹਰ ਇੱਕ ਸਾਹ ਦੀ ਆਵਾਜ਼ ਵੀ ਦੂਣੀ ਹੋ ਕੇ ਸੁਣਾਈ ਦੇ ਰਹੀ ਸੀ। ਚੂੜੀਆਂ ਤੇ ਝਾਂਜਰਾਂ ਦੀ ਛਣ-ਛਣ ਦੇ ਨਾਲ ਅਹਿਸਾਸਾਂ ਦੀਆਂ ਆਹਾਂ 'ਚ ਪਤਾ ਹੀ ਨਾ ਲੱਗਿਆ ਕਿ ਕੋਈ ਦਰਵਾਜ਼ਾ ਖੜਕਾ ਰਿਹਾ ਸੀ। ਜਦੋਂ ਮੁੜ੍ਹਕਾ ਸਾਡੇ ਸਰੀਰਾਂ ਤੋਂ ਵਹਿ ਕੇ ਭਾਫ ਬਣ ਉੱਡ ਗਿਆ, ਉਦੋਂ ਸਾਨੂੰ ਆਸ-ਪਾਸ ਦੀ ਹੋਸ਼ ਆਈ। ਦਰਵਾਜ਼ਾ ਖੜਕਣ ਦੀ ਆਵਾਜ਼ ਸੁਣ ਕੇ ਜਗਤਾਰ ਫਟਾਫਟ ਕੱਪੜੇ ਪਾ ਕੇ ਬਾਹਰ ਚਲੇ ਗਿਆ ਤੇ ਮੈਂ ਖੁਦ ਨੂੰ ਚੁੰਨੀ ਨਾਲ ਲਪੇਟੀ ਕਿੰਨਾ ਚਿਰ ਸੁਪਨਮਈ ਜ਼ਿੰਦਗੀ 'ਚ ਗੁਆਚੀ ਰਹੀ। ਜਦੋਂ ਜਗਤਾਰ ਮੁੜ ਕੇ ਆਇਆ ਤਾਂ ਮੈਂ ਵੀ ਉੱਠ ਕੇ ਕੱਪੜੇ ਪਾ ਕੇ ਫੇਰ ਤੋਂ ਕੰਮ 'ਚ ਰੁੱਝ ਗਈ। ਜਗਤਾਰ ਹੁਣੇ ਆਉਂਦਾ ਕਹਿ ਕੇ ਬਾਹਰ ਚਲੇ ਗਿਆ। ਮੈਂ ਸਾਫ਼ ਸਫਾਈ ਕਰਕੇ ਬੰਨ੍ਹਿਆ ਸਮਾਨ ਖੋਲ੍ਹ ਕੇ ਉਹ ਵੀ ਟਿਕਾਉਣ ਲੱਗ ਗਈ ਸੀ। ਸੂਰਜ ਸਿਖਰ ਤੋਂ ਥੱਲੇ ਵੱਲ ਆਉਣ ਲੱਗ ਗਿਆ ਸੀ। ਜਗਤਾਰ ਨੂੰ ਗਏ ਸਮਾਂ ਹੋ ਗਿਆ ਸੀ, ਪਰ ਉਹ ਹਾਲੇ ਤੱਕ ਆਇਆ ਨਹੀਂ ਸੀ। ਮੈਨੂੰ ਭੁੱਖ ਵੀ ਲੱਗ ਰਹੀ ਸੀ, ਪਰ ਇੱਥੇ ਚੁੱਲ੍ਹੇ ਦੀ ਥਾਂ ਸਟੋਵ ਸੀ। ਸਟੋਵ ਮੈਂ ਦੇਖਿਆ ਜ਼ਰੂਰ ਸੀ, ਪਰ ਬਾਲਣਾ ਨਹੀਂ ਸੀ ਆਉਂਦਾ। ਭੁੱਖ ਨੇ ਮੇਰਾ ਬੁਰਾ ਹਾਲ ਕੀਤਾ ਪਿਆ ਸੀ। ਮੇਰੇ ਢਿੱਡ 'ਚ ਚੂਹੇ ਕੁੱਦ ਰਹੇ ਸੀ। ਪਾਣੀ ਦੇ ਦੋ ਤਿੰਨ ਗਲਾਸ ਪੀ ਚੁੱਕੀ ਸੀ। ਨਾਲ ਲਿਆਂਦੇ ਮੱਕੀ ਦੇ ਭੁੰਨੇ ਹੋਏ ਦਾਣੇ ਵੀ ਖਾ ਲਏ ਸੀ, ਪਰ ਰੋਟੀ ਦੀ ਭੁੱਖ ਇਹਨਾਂ ਚੀਜ਼ਾਂ ਨਾਲ ਕਿੱਥੇ ਮੁੱਕਦੀ ਹੈ।
ਸੂਰਜ ਢਲ ਕੇ ਛਿਪਣ ਲੱਗ ਗਿਆ ਸੀ। ਪੱਛਮ ਵੱਲਲੇ ਪਾਸੇ ਆਕਾਸ਼ ਇੰਜ ਲੱਗ ਰਿਹਾ ਸੀ ਜਿਵੇਂ ਸੰਧੂਰੀ ਰੰਗ ਦਾ ਸਮੁੰਦਰ ਵਗ ਰਿਹਾ ਹੋਵੇ। ਪੰਛੀਆਂ ਦੀਆਂ ਡਾਰਾਂ ਦੀਆਂ ਡਾਰਾਂ ਉੱਡਦੀਆਂ ਹੋਈਆਂ ਆਪੋ ਆਪਣੇ ਆਲ੍ਹਣਿਆਂ ਵੱਲ ਜਾ ਰਹੀਆਂ ਸੀ। ਇੱਧਰ ਜਗਤਾਰ ਦਾ ਕੋਈ ਅਤਾ-ਪਤਾ ਹੀ ਨਹੀਂ ਸੀ। ਉਸ ਦੇ ਇੰਤਜ਼ਾਰ 'ਚ ਚੱਕਰ ਕੱਟਦੀ ਮੈਂ ਬਾਲਕਨੀ ਵਿੱਚ ਜਾ ਕੇ ਬਾਹਰ ਵੱਲ ਦੇਖਣ ਲੱਗ ਗਈ। ਪਿਛਲੇ ਪਾਸੇ ਬਗੀਚਾ ਸੀ, ਤਰ੍ਹਾਂ-ਤਰ੍ਹਾਂ ਦੇ ਫੁੱਲ ਤੇ ਰੁੱਖਾਂ ਨਾਲ ਭਰਿਆ ਹੋਇਆ ਸੀ। ਤੇ ਉਹ ਬਗੀਚਾ ਲੰਘ ਕੇ ਉਹ ਵੱਡਾ ਸਾਰਾ ਮਕਾਨ ਸੀ ਜਿਸ ਦੇ ਇੱਕ ਹਿੱਸੇ ਵਿੱਚ ਮੈਂ ਇਸ ਵੇਲੇ ਬੈਠੀ। ਮੈਂ ਉਸ ਮਕਾਨ ਨੂੰ ਨੀਹਾਂ ਤੋਂ ਉੱਪਰ ਵੱਲ ਦੇਖਿਆ। ਦੂਸਰੀ ਮੰਜ਼ਲ 'ਤੇ ਇੱਕ ਖਿੜਕੀ 'ਤੇ ਜਾ ਕੇ ਮੇਰੀ ਨਜ਼ਰ ਰੁਕ ਗਈ। ਪਰਦੇ ਨੂੰ ਥੋੜ੍ਹਾ ਜਿਹਾ ਖਿਸਕਾ ਕੇ ਇੱਕ ਤੀਵੀਂ ਖੜ੍ਹੀ ਸਿੱਧਾ ਮੇਰੇ ਵੱਲ ਹੀ ਦੇਖ ਰਹੀ ਸੀ। ਉਸ ਨੂੰ ਦੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਉਹ ਬਗੈਰ ਕੱਪੜਿਆਂ ਦੇ ਹੋਵੇ ਤੇ ਆਪਣੇ ਜਿਸਮ ਦੇ ਕੁਝ ਅੰਗਾਂ ਨੂੰ ਢੱਕਣ ਲਈ ਉਸ ਨੇ ਕੋਈ ਚਾਦਰ ਚੁੱਕ ਕੇ ਲਪੇਟ ਲਈ ਹੋਵੇ। ਉਹ ਮੈਨੂੰ ਦੇਖ ਰਹੀ ਸੀ ਤੇ ਮੈਂ ਉਹਨੂੰ। ਫਿਰ ਉਸਨੇ ਇੱਕਦਮ ਪਰਦਾ ਬੰਦ ਕਰ ਲਿਆ ਤੇ ਇੱਧਰ ਦਰਵਾਜ਼ਾ ਖੜਕਿਆ। ਫਿਰ ਮੈਨੂੰ ਜਗਤਾਰ ਦੀ ਆਵਾਜ਼ ਸੁਣਾਈ ਦਿੱਤੀ, "ਛੇਤੀ ਦਰਵਾਜ਼ਾ ਖੋਲ੍ਹ।" ਮੈਂ ਭੱਜ ਕੇ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਉਹ ਅੰਦਰ ਆ ਗਏ। ਜਗਤਾਰ ਨੂੰ ਦੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਖੇਤਾਂ 'ਚ ਵਾਹੀ ਕਰਕੇ ਆਇਆ ਹੋਵੇ। ਉਸ ਨੇ ਆਉਂਦਿਆਂ ਮੈਨੂੰ ਕਿਹਾ, "ਮੇਰੇ ਲਈ ਪਾਣੀ ਭਰ ਦੇ, ਮੈਂ ਨਹਾਉਣਾ ਹੈ।" ਉਸ ਨੇ ਆਪਣੀ ਪੈਂਟ ਕਮੀਜ਼ ਲਾਹ ਕੇ ਪਾਸੇ 'ਤੇ ਰੱਖ ਦਿੱਤੀ ਤੇ ਤੇੜ ਤੌਲੀਆ ਲਾਹ ਕੇ ਬਾਥਰੂਮ 'ਚ ਵੜ ਗਿਆ। ਮੈਂ ਉਸਦੇ ਕੱਪੜੇ ਚੁੱਕ ਕੇ ਵੇਖੇ ਤਾਂ ਉਹਨਾਂ ਵਿੱਚੋਂ ਓਪਰੀ ਖੁਸ਼ਬੂ ਆ ਰਹੀ ਸੀ। ਇੱਕ ਵਾਰ ਮੇਰਾ ਮੱਥਾ ਠਣਕਿਆ, ਪਰ ਫਿਰ ਮੈਂ ਉਸ ਗੱਲ ਨੂੰ ਬਹੁਤਾ ਗੌਲਿਆ ਨਾ। ਉਹ ਨਹਾ ਕੇ ਬਾਹਰ ਆਇਆ ਤਾਂ ਮੈਂ ਸਟੋਵ ਬਾਲਣਾ ਸਿੱਖਿਆ। ਫਿਰ ਚਾਹ ਤੇ ਰੋਟੀ ਬਣਾਈ ਤਾਂ ਕਿਤੇ ਜਾ ਕੇ ਮੇਰੇ ਢਿੱਡ ਨੂੰ ਚੈਨ ਮਿਲਿਆ। ਜਗਤਾਰ ਨੇ ਕੁੜਤਾ ਨਹੀਂ ਸੀ ਪਾਇਆ ਹੋਇਆ। ਮੈਂ ਉਸਦੀ ਨੰਗੀ ਪਿੱਠ 'ਤੇ ਨਹੁੰਆਂ ਦੇ ਨਿਸ਼ਾਨ ਦੇਖੇ। ਮੈਂ ਕੁਝ ਪੁੱਛਦੀ ਉਸ ਤੋਂ ਪਹਿਲਾਂ ਹੀ ਉਸਨੇ ਆਖ ਦਿੱਤਾ, "ਸਫ਼ਰ ਦੇ ਘੱਟੇ ਨੇ ਸਾਰੇ ਪਿੰਡ 'ਤੇ ਖੁਰਕ ਕਰਤੀ, ਕੀ ਕਰਾਂ, ਇਸ ਦਾ ਦੁਖੀ ਹੋ ਗਿਆ ਮੈਂ ਤਾਂ।" ਉਸਦੀ ਗੱਲ ਸੁਣ ਕੇ ਮੈਂ ਮੱਥੇ 'ਤੇ ਹੱਥ ਮਾਰਿਆ ਤੇ ਖੁਦ ਨੂੰ ਹੀ ਕੋਸਿਆ ਕਿ ਕਿਉਂ ਬੇਵਜ੍ਹਾ ਸ਼ੱਕ ਕਰ ਰਹੀ ਹਾਂ। ਸ਼ਾਇਦ ਪਿਛਲੇ ਹਾਦਸੇ ਨੇ ਮੇਰੇ ਦਿਲ 'ਚ ਡਰ ਇੰਨਾ ਬਿਠਾ ਦਿੱਤਾ ਹੈ। ਮੈਂ ਜਗਤਾਰ ਦੇ ਕੋਲ ਜਾ ਕੇ ਉਸਦੀ ਪਿੱਠ ਨੂੰ ਚੁੰਮ ਕੇ ਉਸਦੇ ਪਿੱਛੇ ਤੋਂ ਗਲਵੱਕੜੀ ਪਾ ਕੇ ਅੱਖਾਂ ਬੰਦ ਕਰਕੇ ਬੈਠ ਗਈ। ਮੈਂ ਆਪਣੇ ਆਪ ਨੂੰ ਹੀ ਕਿਹਾ ਕਿ ਇਹੋ ਜਿਹਾ ਘਰ ਵਾਲਾ ਤਾਂ ਕਿਸਮਤ ਵਾਲੀ ਨੂੰ ਮਿਲਦਾ ਹੈ ਤੇ ਮੈਂ ਮਨ 'ਚ ਕੋਈ ਵੀ ਮੰਦਾ ਖਿਆਲ ਨਹੀਂ ਲੈ ਕੇ ਆਉਣਾ। ਮੈਂ ਇਹ ਸਭ ਸੋਚ ਰਹੀ ਸੀ ਕਿ ਜਗਤਾਰ ਨੇ ਮੇਰੀ ਗਲਵੱਕੜੀ 'ਚੋਂ ਖੁਦ ਨੂੰ ਛੁਡਾਉਂਦਿਆਂ ਕਿਹਾ, "ਹੋਰ ਕੋਈ ਕੰਮ ਨਹੀਂ ਹੈ? ਜਾ ਉੱਠ ਕੇ ਭਾਂਡੇ ਧੋ ਲੈ।" ਮੈਨੂੰ ਸਮਝ ਨਾ ਆਇਆ ਇਹ ਕਿਸ ਗੱਲ ਦਾ ਰੋਸਾ ਸੀ। ਮੈਂ ਕੰਮ ਨਿਬੇੜ ਕੇ ਜਗਤਾਰ ਕੋਲ ਹੀ ਬੈੱਡ 'ਤੇ ਬੈਠ ਗਈ ਸੀ। ਉਸ ਔਰਤ ਬਾਰੇ ਮੈਂ ਜਗਤਾਰ ਨੂੰ ਪੁੱਛਿਆ ਤਾਂ ਜਗਤਾਰ ਨੇ ਦੱਸਿਆ ਕਿ ਉਹ ਵੱਡੇ ਸਾਹਬ ਦੀ ਘਰਵਾਲੀ ਹੈ, ਪੂਰਨਾ।
ਮੈਂ ਜਗਤਾਰ ਨੂੰ ਦੱਸਿਆ ਕਿ ਉਹ ਮੈਨੂੰ ਖਿੜਕੀ ਰਾਹੀਂ ਦੇਖ ਰਹੀ ਸੀ, ਤਾਂ ਜਗਤਾਰ ਨੇ ਕੋਈ ਜਵਾਬ ਨਾ ਦਿੱਤਾ, ਸਗੋਂ ਮੈਨੂੰ ਘੂਰ ਕੇ ਚੁੱਪ ਕਰਵਾ ਦਿੱਤਾ। ਮੇਰੇ ਨਾਲ ਹੁਣ ਮਗਜ਼ ਨਾ ਮਾਰ, ਮੈਨੂੰ ਨੀਂਦ ਆਉਂਦੀ ਹੈ, ਆਪ ਵੀ ਸੌਂ ਜਾ ਤੇ ਮੈਨੂੰ ਵੀ ਸੌਣ ਦੇ। ਮੈਂ ਹੋਰ ਵੀ ਬਹੁਤ ਕੁਝ ਪੁੱਛਣਾ ਚਾਹੁੰਦੀ ਸੀ, ਪਰ ਉਸਦੇ ਇਸ ਰਵੱਈਏ ਨਾਲ ਹੋਰ ਕੁਝ ਪੁੱਛਣ ਦੀ ਮੇਰੀ ਹਿੰਮਤ ਹੀ ਨਾ ਪਈ। ਮੈਨੂੰ ਇਸ ਗੱਲ 'ਤੇ ਹੈਰਾਨੀ ਹੋ ਰਹੀ ਸੀ ਕਿ ਸਾਰਾ ਘਰ ਛਾਣ ਲਿਆ ਸੀ, ਪਰ ਮੈਨੂੰ ਕਿਤੇ ਵੀ ਇਸ ਦੀ ਫੌਜੀਆਂ ਵਾਲੀ ਵਰਦੀ ਨਾ ਦਿਸੀ। ਮੈਨੂੰ ਬਹੁਤ ਚਾਅ ਸੀ ਕਿ ਮੈਂ ਉਹ ਵਰਦੀ ਜ਼ਰੂਰ ਪਾ ਕੇ ਦੇਖਾਂਗੀ, ਪਰ ਮੈਨੂੰ ਤਾਂ ਉਹ ਦੇਖਣ ਨੂੰ ਵੀ ਨਹੀਂ ਸੀ ਮਿਲੀ। ਇੰਝ ਹੀ ਲਗਭਗ ਹਫ਼ਤਾ ਬੀਤ ਗਿਆ। ਜਗਤਾਰ ਮੈਨੂੰ ਹੁਣੇ ਆਇਆ ਕਹਿ ਕੇ ਚਲਾ ਜਾਂਦਾ ਤੇ ਮੁੜ ਕੇ ਦੋ-ਦੋ ਘੰਟੇ ਮਗਰੋਂ ਵਾਪਸ ਆਉਂਦਾ। ਜੇ ਮੈਂ ਅੱਗਿਓਂ ਕੁਝ ਪੁੱਛਦੀ ਤਾਂ ਮੈਨੂੰ ਖਿੱਝ ਕੇ ਪੈਂਦਾ। ਉੱਪਰੋਂ ਇਸਦੇ ਸੁਭਾਅ 'ਚ ਇੰਨਾ ਫਰਕ ਆ ਗਿਆ ਸੀ ਕਿ ਜੋ ਪਿੰਡ ਰਹਿੰਦੇ ਹੋਏ ਮੇਰੇ ਆਸ-ਪਾਸ ਰਹਿਣ ਦੇ ਬਹਾਨੇ ਲੱਭਦਾ ਰਹਿੰਦਾ ਸੀ, ਉਹ ਹੁਣ ਮੇਰੇ ਤੋਂ ਦੂਰ-ਦੂਰ ਰਹਿਣ ਲੱਗ ਪਿਆ। ਜੇ ਰਾਤ ਨੂੰ ਮੈਂ ਹਿੱਕ 'ਤੇ ਸਿਰ ਰੱਖ ਕੇ ਸੌਣ ਦੀ ਕੋਸ਼ਿਸ਼ ਕਰਨੀ ਤਾਂ ਮੈਨੂੰ ਦੂਰ ਕਰ ਦੇਣਾ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਮੈਂ ਘਰ ਆਏ ਨੂੰ ਸਹਿਜ ਸੁਭਾਅ ਇਸਦੀ ਫੌਜੀਆਂ ਵਾਲੀ ਵਰਦੀ ਬਾਰੇ ਪੁੱਛ ਲਿਆ ਤਾਂ ਇਸ ਨੇ ਮੈਨੂੰ ਗਲ ਤੋਂ ਫੜ ਲਿਆ ਤੇ ਗੁੱਸੇ 'ਚ ਬੋਲੀ ਜਾ ਰਿਹਾ ਸੀ, ਵਰਦੀ ਦੇਖਣੀ ਆ ਤੈਂ ਮੇਰੀ, ਸਾਲੀਏ ਵਰਦੀ ਦੇਖੇਂਗੀ? ਮੈਨੂੰ ਸਾਹ ਔਖਾ ਆਉਣ ਲੱਗ ਗਿਆ ਤੇ ਅੱਖਾਂ ਬਾਹਰ ਨੂੰ ਨਿਕਲ ਆਈਆਂ। ਮੈਨੂੰ ਇੰਝ ਦੇਖ ਕੇ ਜਗਤਾਰ ਨੇ ਮੇਰਾ ਗਲ ਛੱਡ ਦਿੱਤਾ। ਮੈਂ ਉੱਥੇ ਹੀ ਬੈਠ ਕੇ ਰੋਣ ਲੱਗ ਗਈ ਤੇ ਜਗਤਾਰ ਮੇਰੇ ਕੋਲੋਂ ਦੂਰ ਜਾ ਕੇ ਹੱਥਾਂ 'ਚ ਸਿਰ ਫੜ ਕੇ ਬੈਠ ਗਿਆ। ਇਹ ਪਹਿਲੀ ਵਾਰ ਹੋਇਆ ਸੀ। ਹਾਲੇ ਮੈਂ ਉਸ ਨੂੰ ਦੱਸਣਾ ਸੀ ਕਿ ਸ਼ਾਇਦ ਸਾਡੇ ਘਰ ਖੁਸ਼ੀ ਆਉਣ ਵਾਲੀ ਹੈ, ਪਰ ਇਸ ਸਭ ਤੋਂ ਬਾਅਦ ਮੈਂ ਚੁੱਪ ਹੀ ਕਰ ਗਈ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਸ ਨੂੰ ਕਿੰਝ ਦੱਸਾਂ ਤੇ ਨਾ ਮੈਨੂੰ ਇਹ ਸਮਝ ਆ ਰਿਹਾ ਸੀ ਕਿ ਉਸ ਨੂੰ ਕਿੰਝ ਕਹਾਂ ਕਿ ਮੈਂ ਉਸਦੀ ਘਰਵਾਲੀ ਹਾਂ, ਉਸਦੀ ਬੈਟਰ ਹਾਫ, ਉਸਦੇ ਹਰ ਦੁੱਖ ਸੁੱਖ 'ਤੇ ਮੇਰਾ ਹੱਕ ਹੈ। ਜੇ ਕੋਈ ਗੱਲ ਪਰੇਸ਼ਾਨ ਕਰ ਰਹੀ ਹੈ ਜਾਂ ਫੌਜ ਵਿੱਚੋਂ ਕਿਸੇ ਗੱਲੋਂ ਸਸਪੈਂਡ ਕਰ ਦਿੱਤਾ ਗਿਆ ਹੈ ਤਾਂ ਮੈਨੂੰ ਤਾਂ ਦੱਸ ਸਕਦਾ ਹੈ। ਮੈਂ ਜ਼ਿੰਦਗੀ ਭਰ ਉਸ ਦਾ ਸਾਥ ਨਿਭਾਉਣ ਦਾ ਵਾਅਦਾ ਕੀਤਾ ਹੈ ਤੇ ਇਹ ਸਾਥ ਸਿਰਫ ਬਹਾਰਾਂ 'ਚ ਹੀ ਨਹੀਂ, ਸਗੋਂ ਹਨੇਰੀਆਂ ਨਾਲ ਭਰੀਆਂ ਸਰਦ ਰਾਤਾਂ ਲਈ ਵੀ ਹੈ। ਜਿਹੋ ਜਿਹਾ ਵੀ ਸਮਾਂ ਹੋਵੇਗਾ ਮੈਂ ਉਹ ਕੱਟ ਲਵਾਂਗੀ, ਬਸ ਉਹ ਮੇਰਾ ਹੱਥ ਕਦੇ ਨਾ ਛੱਡੇ। ਇਹ ਸੀ ਜੀ ਕਹਾਣੀ ਦਾ ਭਾਗ ਤੀਜਾ। ਕਹਾਣੀ ਦਾ ਭਾਗ ਚੌਥਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।